ਸਿੱਧੂ ਮੂਸੇਵਾਲੇ ਦੀ ਜ਼ਿੰਦਗੀ ਤੇ ਹੱਤਿਆ ਨੂੰ ਲੈ ਕੇ ਬੀਬੀਸੀ ਲੰਡਨ ਵੱਲੋਂ ਇੱਕ ਡਾਕੂਮੈਂਟਰੀ ਬਣਾਈ ਗਈ ਸੀ, ਜੋ ਕਿ ਗਿਆਰਾਂ ਜੂਨ ਯਾਨੀ ਸਿੱਧੂ ਮੂਸੇਵਾਲੇ ਦੇ ਜਨਮ ਦਿਨ ਤੇ ਮੁੰਬਈ ਵਿੱਚ ਦਿਖਾਈ ਜਾਵੇਗੀ। ਪਰ ਹੁਣ ਇਹ ਡਾਕੂਮੈਂਟਰੀ ਵਿਵਾਦਾਂ 'ਚ ਛਿੜ ਗਈ ਹੈ, ਕਿਉਂਕਿ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਨੇ ਮਹਾਰਾਸ਼ਟਰ ਦੇ ਡੀਜੀਪੀ ਨੂੰ ਲਿਖਿਤ ਸ਼ਿਕਾਇਤ ਕੀਤੀ ਹੈ ਵੀ ਇਹ ਡਾਕੂਮੈਂਟਰੀ ਸਕਰੀਨਿੰਗ ਨਾ ਕੀਤੀ ਜਾਏ। ਪਿਤਾ ਬਲਕੌਰ ਸਿੰਘ ਦਾ ਕਹਿਣਾ ਹੈ ਕਿ ਇਸ ਡਾਕੂਮੈਂਟਰੀ ਵਿੱਚ ਉਹਨਾਂ ਦੇ ਪੁੱਤਰ ਦੀਆਂ ਨਿੱਜੀ ਤਸਵੀਰਾਂ, ਹੱਤਿਆ ਨਾਲ ਜੁੜੀ ਘਟਨਾਵਾਂ ਤੇ ਹੋਰ ਜਾਣਕਾਰੀ ਦਿੱਤੀ ਗਈ ਹੈ, ਪਰ ਇਹ ਸਭ ਬਿਨਾਂ ਪਰਿਵਾਰ ਦੀ ਇਜਾਜ਼ਤ ਨਾਲ ਕੀਤਾ ਗਿਆ ਹੈ। ਬਲਕੌਰ ਸਿੰਘ ਕਹਿੰਦੇ ਨੇ ਕਿ ਹੱਤਿਆ ਮਾਮਲੇ ਦੀ ਜਾਂਚ ਅਜੇ ਵੀ ਚੱਲ ਰਹੀ ਹੈ ਤੇ ਇਸ ਸਮੇਂ 'ਚ ਡਾਕੂਮੈਂਟਰੀ ਰਿਲੀਜ਼ ਹੋਣ ਨਾਲ ਜਾਂਚ ਦੇ ਟ੍ਰਾਇਲ ਤੇ ਅਸਰ ਪੈ ਸਕਦਾ ਹੈ। ਉਹਨਾਂ ਨੇ ਕਿਹਾ ਕਿ ਇਹ ਪਰਿਵਾਰ ਦੀ ਪ੍ਰਾਈਵੇਸੀ ਦਾ ਉਲੰਘਣ ਹੈ। ਉਹ ਚੇਤਾਵਨੀ ਦੇ ਰਹੇ ਨੇ ਕਿ ਜੇ ਡਾਕੂਮੈਂਟਰੀ ਨਾ ਰੋਕੀ ਗਈ ਤਾਂ ਉਹ ਕਾਨੂੰਨੀ ਰਾਹ ਲੈਣਗੇ।
ਵੀ ਮੈਂ ਇਹੀ ਬੇਨਤੀ ਕੀਤੀ ਹੈ ਡੀਜੀਪੀ ਸਾਹਿਬ ਮਹਾਰਾਸ਼ਟਰ ਨੂੰ ਵੀ ਤੁਸੀਂ ਇਹਨਾਂ ਨੂੰ ਪਲੀਜ਼ ਇਹ ਗੱਲ ਕਹੋ ਵੀ ਜੇ ਸਾਡੀਆਂ ਗਵਾਹੀਆਂ, ਸਾਡਾ ਟ੍ਰਾਇਲ ਪੂਰਾ ਹੋ ਲੈਣ ਦਿਓ, ਉਸ ਤੋਂ ਬਾਅਦ ਕਰ ਲਓ ਜਿਹਨੇ ਕੀ ਕਰਨਾ ਹੈ। ਕਿਉਂ ਰੁਕਦੇ ਤਾਂ ਤੁਸੀਂ ਹੈ ਨਹੀਂ, ਸਾਨੂੰ ਪਤਾ ਇਸ ਗੱਲ ਦਾ, ਪਰੰਤੂ ਕੋਈ ਉਹੋ ਜਿਹਾ ਕੋਈ ਸ਼ਗੂਫਾ ਕੱਢ ਨਾ ਮਾਰਿਓ ਜਿਹਦੇ ਨਾਲ ਸਾਡਾ ਟ੍ਰਾਇਲ ਪ੍ਰਭਾਵਿਤ ਹੋ ਜਾਏ।
ਨਾਲ ਹੀ ਪਿਤਾ ਬਲਕੌਰ ਸਿੰਘ ਨੇ ਕਿਹਾ ਵੀ ਸਿੱਧੂ ਨੇ ਕਈ ਅਜਿਹੇ ਗੀਤ ਲਿਖੇ ਸੀ ਜੋ ਕਿ ਪਰਿਵਾਰ ਦੀ ਇਜਾਜ਼ਤ ਨਾ ਹੋਣ ਕਰਕੇ ਰਿਲੀਜ਼ ਨਹੀਂ ਕੀਤੇ ਗਏ, ਪਰ ਹੁਣ ਉਹੀ ਗੀਤ ਪਰਿਵਾਰ ਵੱਲੋਂ ਰਿਲੀਜ਼ ਕੀਤੇ ਜਾਣਗੇ।